ਅਕਾਲੀ ਦਲ ਨਾਲ ਜੁੜੀ ਪਰ ਦੇਖავਰ ਸਾਹਮਣੇ ਆਇਆ ਕਾਲੀ ਦਲ ਚ ਇੱਕ ਬੱਡੇ ਨਿਯੁਕਤੀ ਕੀਤੀ ਗਈ ਹੈ ਤੁਹਾਂ ਦਾ ਦੇਖਾ ਕਾਲੀ ਦਲ ਨੂੰ ਕਾਰਜਕਾਰੀ ਪ੍ਰਧਾਨ ਦਿੱਤਾ ਗਿਆ ਨਵਾਂ ਬਲਵਿੰਦਰ ਸਿੰਘ ਖੁੰਦੜ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਜੋਂ ਬਲਵਿੰਦਰ ਸਿੰਘ ਤੋਂ ਦੜਨੋ ਜ਼ਿੰਮੇਵਾਰੀ ਤੇ ਤੇ ਗਈ ਹੈ ਸੁਖਵੀਰ ਸਿੰਘ ਬਾਦਲ ਨੇ ਖੁਦ ਉਹਨਾਂ ਦੀ ਨਿਯੁਕਤੀ ਕੀਤੀ ਹੈ ਕਾਰਜਕਾਰੀ ਪ੍ਰਧਾਨ ਵਜੋਂ ਸੁਖਵੀਰ ਸਿੰਘ ਬਾਦਲ ਨੇ ਖੁਦ ਉਹਨਾਂ ਦੀ ਨਿਯੁਕਤੀ ਕੀਤੀ ਹੈ ਹੁਣ ਦਾ ਦੇ ਕੇ ਕਾਲੀਦਾਲ ਵਿੱਚ ਲਗਾਤਾਰ ਪ੍ਰਧਾਨ ਕਿਨੂੰ ਲੈ ਕੇ ਕਈ ਦਿਨਾਂ ਤੋਂ ਵਿਵਾਦ ਚੱਲ ਰਿਹਾ ਹੈ ਕਈ ਆਗੂਆਂ ਵੱਲੋਂ ਇਸ ਦੇ ਚੱਲਦੇ ਅਸਤੀਫਾ ਵੀ ਦਿੱਤਾ ਗਿਆ ਪਾਰਟੀ ਵੱਲੋਂ ਜਿ ਕਹਿ ਦਿੱਏ ਕਿ ਬਾਗੀ ਵੀ ਹੋਏ ਨੇ ਕਈ ਆਗੂ ਤੇ ਉਹਨਾਂ ਤੋਂ ਬਾਗੀ ਹੋਣ ਤੋਂ ਬਾਅਦ ਲਗਾਤਾਰ ਸੁਖਬੀਰ ਬਾਦਲ ਉਤੇ ਤਾਂ ਜਿੱਥੇ ਜਾ ਰਹੇ ਨੇ ਕਾਲੋ ਕਾਲ ਤੱਕ ਸਾਹਿਬ ਤੇ ਸਿੰਘ ਸੇਵਾਹਨ ਦੀ ਇੱਕ ਵੱਡੀ ਮੀਟਿੰਗ ਹੈ ਜਿਸ ਵਿੱਚ ਅਕਾਲੀ ਦਲ ਦੀ ਪ੍ਰਧਾਨ ਕਿਨੂ ਲੈ ਕੇ ਫੈਸਲਾ ਲੈਣਾ ਸੀ ਅਤੇ ਉਸ ਦੇ ਖਿਲਾਫ ਸੁਖਬੀਰ ਬਾਦਲ ਦੇ ਖਿਲਾਫ ਕੋਈ ਫੈਸਲਾ ਲਿਆ ਜਾ ਸਕਦਾ ਸੀ ਉਸ ਤੋਂ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਬਲੋ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਕਿ ਬਲਵਿੰਦਰ ਸਿੰਘ ਭੁੰਦੜ ਨੂੰ ਦਿੰਦੇ ਹੋਏ ਕਾਰਜਕਾਰੀ ਪ੍ਰਧਾਨ ਲਾ ਦਿੱਤਾ ਗਿਆ ਸੁਖਬੀਰ ਬਾਦਲ ਨੇ ਖੋਦ ਉਹਨਾਂ ਨੇ ਨਿਯੁਕਤੀ ਕੀਤੀ ਹਲਕੇ ਸੁਖਬੀਰ ਸਿੰਘ ਬਾਦਲ ਨੇ ਇਸ ਵਿਚਾਲੇ ਆਪਣਾ ਅਸੀਫਾ ਨਹੀਂ ਦਿੱਤਾ ਜਾਂ ਅਸੀਫਾ ਦੇਣ ਦੀ ਕੋਈ ਵੀ ਖਬਰ ਸਾਹਮਣੇ ਨਹੀਂ ਆਈ ਤੁਹਾਨੂੰ ਦੱਸੀਏ ਕਿ ਪੰਜਾਬ ਦੇ ਸਾਬਕਾ ਸਿੱਖਿਆ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ ਕਿ ਬਲਵਿੰਦਰ ਸਿੰਘ ਪਹੁੰਤੜ ਨੂੰ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਲਾਇਆ ਗਿਆ ਤੇ ਉਹਨਾਂ ਨੇ ਟਵੀਟ 'ਚ ਇਹ ਵੀ ਲਿਖਿਆ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਨਿਯੁਕਤੀ ਕੀਤੀ ਗਈ ਹੈ ਤੇ ਉਹ ਅੱਜ ਤੋਂ ਬਲਵਿੰਦਰ ਸਿੰਘ ਪਹੁੰਤੜ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਹੋਣਗੇ